ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। 28 ਨਵੰਬਰ ਤੋਂ ਜੂਨੀਅਰ ਵਿਸ਼ਵ ਹਾਕੀ ਕੱਪ ਸ਼ੁਰੂ ਹੋ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਸ਼ਾਮਲ ਹੋ ਰਹੀਆਂ ਨੇ, ਭਾਗ ਲੈ ਰਹੀਆਂ ਨੇ। ਅੰਮ੍ਰਿਤਸਰ ਦੇ ਵਿੱਚ ਅੱਜ ਇਹ ਟਰਾਫੀ ਪਹੁੰਚੀ ਹੋਈ ਹੈ, ਜਿਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜੋ ਇਸ ਵਰਲਡ ਕੱਪ ਜੇਤੂ ਟੀਮ ਨੂੰ ਦਿੱਤੀ ਜਾਵੇਗੀ। ਇੱਕ ਦੌਰਾ ਕੀਤਾ ਜਾ ਰਿਹਾ ਪੂਰੇ ਦੇਸ਼ ਦਾ, ਤਾਂ ਜੋ ਜਿਹੜੇ ਨੌਜਵਾਨ ਨੇ ਖਾਸ ਤੌਰ ਤੇ ਉਹਨਾਂ ਤੱਕ ਇਹ ਟਰਾਫੀ ਲੈ ਕੇ ਜਾਈ ਜਾਵੇ ਤੇ ਉਹਨਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਵੀ ਪੈਦਾ ਹੋ ਸਕੇ ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਜਾਣਕਾਰੀ ਵੀ ਉਹ ਮਿਲ ਸਕੇ ਕਿ ਆਖਰ ਇਹ ਵਿਸ਼ਵ ਕੱਪ ਕਦੋਂ ਸ਼ੁਰੂ ਹੋ ਰਿਹਾ ਹੈ। ਇਸ ਵਿਸ਼ਵ ਕੱਪ ਨੂੰ ਲੈ ਕੇ ਵੱਡਾ ਉਤਸ਼ਾਹ ਹੈ, ਖਿਡਾਰੀ ਲਗਾਤਾਰ ਤਿਆਰੀਆਂ ਕਰ ਰਹੇ ਨੇ ਤੇ ਜਿਹੜੇ ਚਾਹਣ ਵਾਲੇ ਨੇ, ਜਿਹੜੇ ਹਾਕੀ ਨੂੰ ਪਿਆਰ ਕਰਦੇ ਨੇ ਪ੍ਰੇਮੀ, ਉਹ ਵੀ ਲਗਾਤਾਰ ਇਸ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਸਪਰਿੰਗਡੇਲ ਸਕੂਲ ਦੇ ਵਿੱਚ ਟਰਾਫੀ ਪਹੁੰਚੀ ਹੋਈ ਹੈ, ਜਿੱਥੇ ਅੱਜ ਸੈਰੇਮਨੀ ਕੀਤੀ ਜਾ ਰਹੀ ਹੈ, ਸਮਾਗਮ ਕੀਤਾ ਜਾ ਰਿਹਾ ਹੈ ਤੇ ਇਹ ਉਹ ਸਕੂਲ ਹੈ ਜਿਸ ਨੇ ਪੰਜ ਓਲੰਪੀਅਨ ਦੇਸ਼ ਨੂੰ ਦਿੱਤੇ ਨੇ। ਵੱਡਾ ਨਾਮ ਹੈ ਇਸ ਦਾ ਖਾਸ ਤੌਰ ਤੇ ਹਾਕੀ ਦੇ ਖੇਤਰ ਦੇ ਵਿੱਚ, ਜਿੱਥੇ ਲਗਾਤਾਰ ਇੱਕ ਪਨੀਰੀ ਤਿਆਰ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਓਲੰਪੀਅਨ ਇਸ ਸਕੂਲ ਨੇ ਪੈਦਾ ਕੀਤੇ ਨੇ। ਆਓ ਇਸ ਟਰਾਫੀ ਬਾਰੇ ਤੇ ਆਉਣ ਵਾਲੇ ਵਿਸ਼ਵ ਹਾਕੀ ਕੱਪ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ ਤੇ ਜਿਹੜੇ ਇਸ ਸਕੂਲ ਨਾਲ ਸੰਬੰਧਿਤ ਮੁਖੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਕਿਵੇਂ ਦਾ ਉਹ ਮਾਣ ਮਹਿਸੂਸ ਕਰਦੇ ਨੇ, ਕਿਉਂਕਿ ਅੱਜ ਇਹ ਟਰਾਫੀ ਇੱਥੇ ਪਹੁੰਚੀ ਹੈ ਤੇ ਇੱਥੋਂ ਹੁਣ ਅਗਲੇ ਸਫ਼ਰ ਲਈ ਉਹ ਰਵਾਨਾ ਹੋਵੇਗੀ।
ਜੀ, ਬਹੁਤ ਹੀ ਪ੍ਰਾਊਡ ਮੂਮੈਂਟ ਵਾਲੀ ਗੱਲ ਆ ਸਾਡੇ ਸਾਰੇ Punjab ਲਈ, ਖਾਸ ਕਰ ਅੰਮ੍ਰਿਤਸਰ ਲਈ, ਗੁਰੂ ਦੀ ਨਗਰੀ ਲਈ ਤੇ ਸਪਰਿੰਗਡੇਲ ਸਕੂਲ ਲਈ ਖਾਸ ਕਰਕੇ, ਜਿੱਥੇ ਵਰਲਡ ਕੱਪ ਅਨਵੇਲਿੰਗ ਸੈਰੇਮਨੀ ਸਟਾਰਟ ਹੋ ਰਹੀ ਹੈ ਤੇ ਟਰੋਫੀ ਦਾ ਟੂਰ ਸਟਾਰਟ ਹੋਣ ਜਾ ਰਿਹਾ। ਤੇ ਬੜਾ ਹੀ ਵਧੀਆ ਇਨੀਸ਼ੀਏਟਿਵ ਹੈ ਹਾਕੀ ਇੰਡੀਆ ਵੱਲੋਂ, ਹਾਕੀ Punjab ਵੱਲੋਂ ਕਿ ਟਰੋਫੀ ਦਾ ਟੂਰ ਕਰਵਾਇਆ ਜਾ ਰਿਹਾ, ਜਿਸ ਦੇ ਨਾਲ ਸਾਡੇ ਸਟੂਡੈਂਟ ਆ ਉਹ ਟਰੋਫੀ ਨੂੰ ਦੇਖਣਗੇ, ਉਹਨਾਂ ਵਿੱਚ ਸਪੋਰਟਸ ਦਾ ਜਜ਼ਬਾ ਪੈਦਾ ਹੋਊਗਾ, ਇੰਸਪਾਇਰ ਹੋਣਗੇ ਤੇ ਸਪੋਰਟਸ ਨਾਲ ਹੋਰ ਵੱਧ ਤੋਂ ਵੱਧ ਜੁੜਨਗੇ। ਸੋ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ ਤੇ ਸਪਰਿੰਗਡੇਲ ਸਕੂਲ ਵੀ ਸਟਾਰਟਿੰਗ ਤੋਂ ਹਾਕੀ ਨਾਲ ਔਰ ਹੋਰ ਸਪੋਰਟਸ ਨਾਲ ਬਹੁਤ ਜੁੜਿਆ ਹੋਇਆ ਤੇ ਬਹੁਤ ਹੀ ਸਪੋਰਟ ਕਰਦੇ ਰਹੇ ਨੇ ਸਟਾਰਟਿੰਗ ਤੋਂ ਹੀ। ਮੈਂ ਖੁਦ ਇੱਥੋਂ ਹਾਕੀ ਸਟਾਰਟ ਕੀਤੀ ਸੀ ਤੇ ਨਾਲ ਸ਼ੰਮੀ ਭਾਜੀ ਆਪਣੇ ਕੋਚਿੰਗ ਕਰਦੇ ਰਹੇ ਨੇ। ਤੇ ਬਹੁਤ ਹੀ ਇੱਕ ਪ੍ਰਾਊਡ ਮੂਮੈਂਟ ਆ ਮੇਰੇ ਲਈ ਵੀ, ਸਾਰੇ ਸਕੂਲ ਲਈ ਕਿ ਅੱਜ ਟਰੋਫੀ ਦਾ ਜੋ ਟੂਰ ਆ ਇੱਥੋਂ ਸਟਾਰਟ ਹੋਣ ਜਾ ਰਿਹਾ। ਸੋ ਇਹ ਅੱਗੇ ਵੀ ਸਾਡੇ ਬੱਚਿਆਂ 'ਚ ਬਹੁਤ ਇੰਸਪਾਇਰੇਸ਼ਨ ਪੈਦਾ ਕਰੂਗਾ ਤੇ ਬੱਚੇ ਹੋਰ ਸਪੋਰਟਸ ਨਾਲ ਜੁੜਨਗੇ ਤੇ ਆਪਣੇ ਇੰਡੀਆ ਦਾ, ਆਪਣੇ ਪੇਰੈਂਟਸ ਦਾ, Punjab ਦਾ ਨਾਮ ਹੋਰ ਉੱਚਾ, ਹੋਰ ਰੋਸ਼ਨ ਕਰਨਗੇ।
ਟੀਮ ਨੂੰ ਕੀ ਸ਼ੁਭਕਾਮਨਾਵਾਂ ਦੇਣਾ ਚਾਹੁੰਦੇ ਹੋ?
ਟੀਮ ਇੰਡੀਆ ਲਈ ਹਮੇਸ਼ਾ ਹੀ ਸ਼ੁਭਕਾਮਨਾਵਾਂ ਦਿਲ ਤੋਂ ਨਿਕਲਦੀਆਂ ਆ ਰਹੀਆਂ ਕਿ ਉਹ ਆਲ ਦੀ ਬੈਸਟ ਕਹਿਣਾ ਚਾਹੂੰਗਾ ਪੂਰੀ ਟੀਮ ਨੂੰ ਕਿ ਉਹ ਜਿੱਤ ਕੇ ਹੀ ਆਪਣਾ ਵਧੀਆ ਹਾਕੀ ਦਾ ਪ੍ਰਦਰਸ਼ਨ ਕਰਨ, ਉੱਥੇ ਜੋ ਪ੍ਰੈਪਰੇਸ਼ਨ ਹੈ ਉਹ ਕੌਨਫੀਡੈਂਸ ਨਾਲ ਖੇਡਣ ਤੇ ਆਪਣੀ ਟਰੋਫੀ ਆਪਣੇ ਇੰਡੀਆ 'ਚ ਹੀ ਰਹਿ ਜਾਵੇ, ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਤੇ ਉਹ
ਬੀਤੇ ਸਮੇਂ ਤੋਂ ਹਾਕੀ ਨੇ ਬਹੁਤ ਗਰੋਥ ਕੀਤੀ ਹੈ, ਬਹੁਤ ਅੱਗੇ ਵਧੀ ਹੈ। ਖਾਸ ਤੌਰ ਤੇ Punjab ਦਾ ਜ਼ਿਕਰ ਵੱਡਾ ਹੁੰਦਾ, ਅੰਮ੍ਰਿਤਸਰ ਦਾ ਉਸ ਤੋਂ ਵੱਡਾ ਹੁੰਦਾ। ਕਿੰਨਾ ਕੁ ਮਤਲਬ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਿ ਦਿਨ ਬ ਦਿਨ ਕੱਦ ਵਧ ਰਿਹਾ?
ਜੀ ਬਿਲਕੁਲ, ਦਿਨ ਬ ਦਿਨ ਹਾਕੀ ਦਾ ਗ੍ਰਾਫ ਉੱਚਾ ਹੋ ਰਿਹਾ, ਕਿਉਂਕਿ 1980 ਤੋਂ ਬਾਅਦ ਆਪਣਾ ਜੋ ਟੋਕੀਓ ਦੇ ਵਿੱਚ ਮੈਡਲ ਆਇਆ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ, ਉਸ ਤੋਂ ਬਾਅਦ ਕਾਫੀ ਗ੍ਰਾਫ ਉਸ ਇੱਕ ਗੈਪ ਪੈ ਗਿਆ ਸੀਗਾ ਹਾਕੀ ਦੇ ਵਿੱਚ, ਸੋ ਹੁਣ ਉਹ ਕਾਫੀ ਗ੍ਰਾਫ ਉੱਚਾ ਵੱਧ ਰਿਹਾ। ਹਾਕੀ ਇੰਡੀਆ ਵੀ ਬਹੁਤ ਅੱਛੇ ਔਰ Punjab ਗਵਰਨਮੈਂਟ ਸਾਰੇ ਜਿਸ ਤਰ੍ਹਾਂ ਸਪਰਿੰਗਡੇਲ ਸਕੂਲ ਬਹੁਤ ਇਨੀਸ਼ੀਏਟਿਵ ਲੈ ਰਹੇ ਨੇ ਕਿ ਗਰਾਸ ਰੂਟ 'ਤੇ ਕੀ ਕੰਮ ਹੋ ਸਕਦਾ ਉੱਥੋਂ। ਤੇ ਮੈਂ ਤਾਂ ਇਹੀ ਕਹੂੰਗਾ ਕਿ ਹੋਰ ਟਰਫਸ ਜਿੱਥੇ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋਰ ਟਰਫਸ ਲੱਗਣ, ਤਾਂ ਜੋ ਇੱਥੋਂ ਹੋਰ ਬੱਚੇ ਨਿਕਲ ਕੇ ਅੱਗੇ ਵੱਧ ਸਕਣ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਵਿਸ਼ਵ ਕੱਪ ਟਰਾਫੀ ਅੰਮ੍ਰਿਤਸਰ ਦੇ ਵਿੱਚ ਪਹੁੰਚੀ ਹੈ। ਸਪਰਿੰਗਡੇਲ ਸਕੂਲ ਹੈ ਜਿਸ ਨੇ ਪੰਜ ਓਲੰਪੀਅਨ ਪੈਦਾ ਕੀਤੇ ਤੇ ਅੱਜ ਫਿਰ ਜਦੋਂ ਜੂਨੀਅਰ ਹਾਕੀ ਵਿਸ਼ਵ ਕੱਪ ਸ਼ੁਰੂ ਹੋ ਰਿਹਾ ਹੈ ਤੇ ਉਸ ਦੀ ਸ਼ੁਰੂਆਤ ਵੀ ਅੰਮ੍ਰਿਤਸਰ ਤੋਂ ਹੋ ਰਹੀ ਹੈ ਤੇ ਟਰਾਫੀ ਦੀ ਇੱਥੇ ਸੈਰੇਮਨੀ ਕੀਤੀ ਗਈ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਹਾਕੀ ਟੀਮ ਦੇ ਚੀਫ ਸਿਲੈਕਟਰ ਬਲਵਿੰਦਰ ਸ਼ੰਮੀ ਅੰਮ੍ਰਿਤਸਰ ਨਾਲ ਸੰਬੰਧ ਰੱਖਦੇ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਕਾਇਦਾ ਇੱਥੋਂ ਸ਼ੁਰੂਆਤ ਹੋਣ ਜਾ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਮੁਕਾਬਲੇ ਵੀ ਦੇਖਣ ਨੂੰ ਮਿਲਣਗੇ, ਸ਼ੁਰੂਆਤ ਅੰਮ੍ਰਿਤਸਰ ਤੋਂ ਹੋ ਰਹੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਸਭ ਤੋਂ ਪਹਿਲਾਂ ਤਾਂ?
ਪਹਿਲੋਂ ਤੇ ਅਸੀਂ ਧੰਨਵਾਦ ਕਰਦੇ ਹਾਂ ਹਾਕੀ ਇੰਡੀਆ ਦਾ, ਉਸ ਤੋਂ ਬਾਅਦ Punjab ਹਾਕੀ ਦਾ ਕਿ ਜਿਹੜਾ ਮਾਣ ਹੈ ਇਹਨਾਂ ਨੇ ਅੰਮ੍ਰਿਤਸਰ ਨੂੰ ਬਖਸ਼ਿਆ ਹੈ। ਇਹ ਪਵਿੱਤਰ ਗੁਰੂਆਂ ਦੀ ਧਰਤੀ ਹੈ ਜਿੱਥੋਂ ਇਹ ਟਰਾਫੀ ਜਿਹੜੀ ਹੈ ਚਾਲੂ ਹੋ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਜਿੱਦਾਂ ਇਹ ਟਰਾਫੀ ਚਾਲੂ ਹੋਈ ਹੈ, ਉਹ ਵਾਪਸ ਇੱਥੇ ਅਸੀਂ ਫਾਈਨਲ ਜਿੱਤ ਕੇ ਫਿਰ ਇਸੇ ਤਰ੍ਹਾਂ ਹੀ ਇਸ ਅੰਮ੍ਰਿਤਸਰ ਦੀ ਧਰਤੀ, ਪਵਿੱਤਰ ਧਰਤੀ ਤੇ ਗੁਰੂ ਸਾਹਿਬ ਦੀ ਲੈ ਕੇ ਆਈਏ। ਔਰ ਇਹ ਬੜੀ ਮਾਣ ਦੀ ਗੱਲ ਹੈ ਸਪੈਸ਼ਲੀ ਸਪਰਿੰਗਡੇਲ ਸਕੂਲ ਦੀ, ਜਿੱਥੇ ਕਿ ਪੰਜ ਓਲੰਪੀਅਨ ਜਿਹੜੇ ਆ ਉਹ ਮਹਾਰਾਜਾ ਰਣਜੀਤ ਸਿੰਘ ਹਾਕੀ ਅਕੈਡਮੀ ਨੇ ਪੈਦਾ ਕੀਤੇ ਆ। ਅਸੀਂ ਫਿਰ ਇੱਕ ਵਾਰੀ ਧੰਨਵਾਦੀ ਹਾਂ Punjab ਹਾਕੀ ਐਸੋਸੀਏਸ਼ਨ ਅਮਰੀਕ ਸਿੰਘ ਪਵਾਰ ਔਰ ਪ੍ਰਧਾਨ ਨਿਤਿਨ ਕੋਹਲੀ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਹੈ, ਔਰ ਹਾਕੀ ਇੰਡੀਆ ਵੱਲੋਂ ਦਲੀਪ ਤਿਰਕੀ ਜੀ ਦਾ, ਭੋਲਾ ਜੀ ਔਰ ਸਾਡੇ ਚੀਫ ਸਿਲੈਕਟਰ ਡਾਕਟਰ ਆਰਪੀ ਸਿੰਘ ਔਰ ਕੈਸ਼ੀਅਰ ਸਾਹਿਬ ਜਿਹੜੇ ਕਿ ਚੇਨਈ ਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਬੜੀ ਮਾਣ ਦੀ ਗੱਲ ਹੈ ਕਿ ਸਾਡੀ ਜਿਹੜੀ ਟਰਾਫੀ ਹੈ ਇਹ ਸਾਡੇ ਅੰਮ੍ਰਿਤਸਰ ਆਈ ਹੈ।
ਤੇ ਸਰ, ਸ਼ੁਰੂ ਕਦੋਂ ਹੋ ਰਿਹਾ, ਕਿੱਥੇ ਕਿੱਥੇ ਜਿਹੜੇ ਇਹਦੇ ਇਵੈਂਟ ਹੋਣਗੇ ਹਾਕੀ ਦੇ ਮੁਕਾਬਲੇ?
ਇਹ 25 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਮਦੁਰਾਈ ਤੇ ਚੇਨਈ ਦੇ ਵਿੱਚ ਹੋ ਰਿਹਾ ਹੈ। ਜਿਹੜੇ ਮੈਕਸਿਮਮ ਮੈਚ ਹੈ ਉਹ ਚੇਨਈ ਦੇ ਵਿੱਚ ਹੈ, ਜਿਹੜਾ 10 ਦਸੰਬਰ ਨੂੰ ਫਾਈਨਲ ਖੇਡਣਾ ਜਾਣਾ, 5 ਤੋਂ ਜਿਹੜਾ ਇਹ ਟੂਰਨਾਮੈਂਟ। ਅਸੀਂ ਸਪੈਸ਼ਲ thanks ਕਰਦੇ ਹਾਂ ਜਿਹੜੇ ਹਾਕੀ ਇੰਡੀਆ ਵੱਲੋਂ ਡਾਕਟਰ ਸੈਂਥਲ ਜੀ ਰਾਜਕੁਮਾਰ ਜੀ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਟੋਟਲ ਕਿੰਨੀਆਂ ਟੀਮਾਂ ਇਹਦੇ ਵਿੱਚ ਸ਼ਾਮਲ ਹੋ ਰਹੀਆਂ ਜੀ?
ਇਹਦੇ ਵਿੱਚ ਇਸ ਵਰਲਡ ਕੱਪ ਦੇ ਵਿੱਚ 24 ਟੀਮ ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ, ਜਿਹੜਾ ਕਿ ਇੱਕ ਚੇਨਈ ਹਾਕੀ ਵੱਲੋਂ ਬਹੁਤ ਹੀ ਵੱਡਾ ਕਦਮ ਹੈ ਕਿ ਉਹ ਵਰਲਡ ਕੱਪ ਜਿਹੜਾ ਹੈ ਉਹ ਆਰਗੇਨਾਈਜ਼ ਕਰਦੇ। ਔਰ ਸਾਨੂੰ ਉਮੀਦ ਹੈ ਕਿ ਬਹੁਤ ਹੀ ਇਹ ਚੰਗੀ ਤਰ੍ਹਾਂ ਜਿਹੜਾ ਆਰਗੇਨਾਈਜ਼ ਹੋਏਗਾ ਤੇ ਹਿੰਦੁਸਤਾਨ ਦਾ ਨਾਂ ਰੋਸ਼ਨ ਹੋਏਗਾ ਤੇ ਇੰਡੀਆ ਦੀ ਟੀਮ ਗੋਲਡ ਮੈਡਲ ਵੀ ਜਿੱਤੇਗੀ।
Thank you.
Doctor Sahib.
ਤਾਂ ਉਹ ਜਿਹੜੇ ਇੱਥੇ ਆਏ ਹੋਏ ਨੇ ਟਰੋਫੀ ਦੇ ਨਾਲ ਕੀ
ਡਾਕਟਰ ਸੈਂਥਲ ਰਾਜਕੁਮਾਰ।
ਸਰ, ਅਸੀਂ ਜ਼ਰੂਰ ਜਾਣਨਾ ਚਾਹਾਂਗੇ ਵਿਸ਼ਵ ਕੱਪ ਕਦੋਂ ਸ਼ੁਰੂ ਹੋ ਰਿਹਾ ਹੈ?
Public in English.
ਜੀ।
Okay.
Hindi ਔਰ
Okay. This FIH Junior Men's World Cup organized by Hockey India and Government of Tamil Nadu and Sports Development Authority of Tamil Nadu. It starts from November 28th to December 10th. It is in Chennai and Madurai. The two venues we are conducting hosting destinations. 24 national, international teams are participating. In that, 12 will be playing in Chennai and 12 will in Madurai. And view in this, like to create awareness about this event and more like no branding, like we are taking this trophy throughout the country on almost reaching 21 states. Started from New Delhi, where it was unveiled by our Deputy CM, Mr. Udhayanidhi Stalin from Tamil Nadu. And the event started from Delhi, and like we reached Haryana and Chandigarh, now in Punjab, and like we are traveling to Jammu and almost touring, and finally 26 will be ending in Kerala. And finally, this trophy will be handed over to the Chief Minister of Tamil Nadu, Mr. M.K. Stalin, and the tournament will commence from 28th of November. So this is something like, no, this it's an opportunity for every kid to inspire the kids, like to hold this trophy, feel this trophy, and really to have a kind of lifetime opportunity to like everyone to feel the trophy. So that is the main purpose, and to like still spread hockey in India, because you know that hockey has been a glorious past in India and it is a heritage of India. So with the view of that, still we want to make into more of awareness and like to create more of nurture a lot of players from throughout the India and where to win the Olympic gold. That is the main mission behind this. Thank you. I'm Dr. Sendil Rajkumar. I'm Dr. Sendil Rajkumar, General Secretary, Hockey Union of Tamil Nadu, representing Hockey India and Government of Tamil Nadu in this prestigious tour. Thank you.
इसी को मैं हिंदी में रखूंगा, लेकिन इनको फ्रेम में रखिए, ठीक है? फ्रेम में इनको। नमस्कार सभी को। हॉकी इंडिया और हॉकी तमिलनाडु की तरफ से सभी को सत श्री अकाल। आज जैसा कि हम लोगों ने देखा, junior men's hockey world cup की हमने ट्रॉफी अनवीलिंग आज अमृतसर में की है। ये हमने 7 तारीख को दिल्ली में शुरू की थी, जब हॉकी के 100 साल पूरे हुए थे, उसकी हमने वर्षगांठ दिल्ली में मनाई थी। उसी को आगे ले जाते हुए हम एक ट्रॉफी टूर कर रहे हैं, जो कि हम all over the country कर रहे हैं। 22 स्टेट्स में करीब कर रहे हैं हम, और ऑल सिटीज़ में हम ये जा रहे हैं। 20 दिन में हम इसे कंप्लीट कर रहे हैं। आज उसी के सिलसिले में हम अमृतसर आए हुए थे। यहाँ पे हमारे साथ हॉकी तमिलनाडु के जनरल सेक्रेटरी डॉक्टर सेंथिल राजकुमार हैं, जो कि इस ट्रॉफी के कार्यवाहक और हॉकी के बहुत बड़े कोच और जाने माने विशेषज्ञ हैं। उन्हीं के सुपरविजन में हम ये ट्रॉफी टूर कर रहे हैं। इसमें हम ऑल 20 स्टेट्स में जाएंगे। इसके अंत होने पे, जब ये ख़त्म होगा, तो जो चीफ मिनिस्टर है तमिलनाडु को, उनको ये हैंड ओवर की जाएगी और उसके बाद 28 नवंबर से 10 दिसंबर तक चेन्नई में और मदुरई में मैचेस होंगे, जिसके बाद विनिंग टीम को ये ट्रॉफी दी जाएगी।
जी।
जी।
जी, बहुत ही अच्छा लग रहा है अमृतसर आके। यहाँ की हवा, यहाँ के लोग, यहाँ का प्यार जो हमें मिला है, जो डॉक्टर साहब को मिला है, बहुत ही अच्छा लगा। इन्होंने भी जिस हिसाब से लोगों से बात की, बच्चे भी बहुत खुश हुए इनकी बातें सुन के। इन्होंने इनवाइट भी किया है बच्चों को। मैं फिर से वो बात दोहराना चाहूँगा कि डॉक्टर साहब और तमिलनाडु गवर्नमेंट ये चाहती है कि हर स्टेट से, इंडिया के हर स्टेट से ज़्यादा से ज़्यादा बच्चे आएँ, तमिलनाडु आएँ, वहाँ पे खेलें, वहाँ की इंफ्रास्ट्रक्चर का और वहाँ की चीज़ों का जो है वो फ़ायदा उठाएँ, जो कि तमिलनाडु गवर्नमेंट भी यही चाहती है। और इसी की कड़ी में junior men's hockey world cup भी हो रहा है। उसके बाद ये ट्रॉफी अनवीलिंग भी हमने इसीलिए करवाई है। ट्रॉफी टूर जो है, इसका मुख्य कारण यही है कि ज़्यादा से ज़्यादा लोगों को पता चल सके कि हॉकी तमिलनाडु कितना इन्वेस्ट कर रहा है और कितना निखार चाह रहा है बच्चों में, एथलीट्स में, etcetera. Ji, thank you so much.
ਤਾਂ ਸਪਰਿੰਗਡੇਲ ਸਕੂਲ ਦੇ ਵਿੱਚ ਅੱਜ ਇਹ ਸਮਾਗਮ ਹੋਇਆ ਹੈ, ਤਾਂ ਸਕੂਲ ਦੇ ਪ੍ਰਿੰਸੀਪਲ ਡਾਕਟਰ ਪ੍ਰਿੰਸੀਪਲ ਰਾਜੀਵ ਕੁਮਾਰ ਸ਼ਰਮਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਅੱਜ ਇਸ ਸਕੂਲ ਦੇ ਵਿੱਚ ਸਮਾਗਮ ਹੋਇਆ ਹੈ, ਇੱਕ ਵੱਡਾ ਸਮਾਗਮ ਸੀ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਅੱਜ ਇੱਥੋਂ ਸ਼ੁਰੂਆਤ ਹੋਈ ਹੈ, ਇਸ ਤੋਂ ਪਹਿਲਾਂ ਵੀ ਬਹੁਤ ਵੱਡੇ ਇਵੈਂਟ ਹੋਏ ਨੇ ਇੱਥੇ, ਤਾਂ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ, ਕਿੰਨਾ ਕੁ ਪ੍ਰਾਊਡ ਹੁੰਦਾ?
ਤੁਸੀਂ ਦੇਖ ਹੀ ਸਕਦੇ ਹੋ ਕਿ ਸਾਰੇ ਸਕੂਲ ਦੇ ਲਈ ਬੜੇ ਮਾਣ ਦੀ ਗੱਲ ਹੈ ਕਿ ਜੂਨੀਅਰ ਵਰਲਡ ਕੱਪ ਦੀ ਟਰਾਫੀ ਸਾਡੇ ਸਕੂਲ ਦੇ ਵਿੱਚ ਆਈ ਹੈ ਔਰ ਇਸ ਜਗ੍ਹਾ ਤੋਂ ਸ਼ੁਰੂ ਹੋ ਕੇ ਇਹ ਅੱਗੇ ਜਾ ਰਹੀ ਹੈ ਜੀ ਪੂਰੇ ਇੰਡੀਆ ਦੇ ਟੂਰ ਦੇ ਵਿੱਚ। ਤੇ ਤੁਸੀਂ ਸਮਝਦੇ ਹੋ ਕਿ ਹਾਕੀ ਦੇ ਨਾਲ ਸਪਰਿੰਗਡੇਲ ਸੀਨੀਅਰ ਸਕੂਲ ਦਾ ਬਹੁਤ ਪੁਰਾਣਾ ਰਿਸ਼ਤਾ ਰਿਹਾ ਹੈ ਔਰ ਸਾਨੂੰ ਇਸ ਚੀਜ਼ ਦਾ ਬੜਾ ਫਖਰ ਹੈ ਕਿ ਹਾਕੀ ਦੀ ਜਿਹੜੀ ਰਿਵਾਈਵਲ ਹੈ, ਉਹਦੇ ਵਿੱਚ ਸਪਰਿੰਗਡੇਲ ਸਕੂਲ ਦਾ ਰੋਲ ਰਿਹਾ ਹੈ, ਡਾਕਟਰ ਸ਼ਵਿੰਦਰ ਸਿੰਘ ਸੰਧੂ ਹੋਰਾਂ ਦੀ ਸਰਪ੍ਰਸਤੀ ਦੇ ਵਿੱਚ, ਓਲੰਪੀਅਨ ਸ਼ੰਮੀ ਹੋਰਾਂ ਦੀ ਸਰਪ੍ਰਸਤੀ ਦੇ ਵਿੱਚ। ਤੇ ਇਹ ਸਕੂਲ ਜਿਹੜਾ ਹੈ ਉਹ ਓਲੰਪੀਅਨਸ ਜਿਹੜਾ ਹੈ ਉਹ ਕ੍ਰੀਏਟ ਕਰ ਸਕਿਆ ਔਰ ਹਾਕੀ ਜਿਹੜੀ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ ਦੁਬਾਰਾ ਇਸ ਪੋਜੀਸ਼ਨ ਤੱਕ ਪਹੁੰਚ ਚੁੱਕੀ ਹੈ।
ਸਕੂਲ ਓਲੰਪੀਅਨਸ ਪੈਦਾ ਕਰਨ ਦੇ ਲਈ ਜਾਣਿਆ ਜਾਂਦਾ ਹੈ, ਪੰਜ ਓਲੰਪੀਅਨਸ ਸਕੂਲ ਦੇ ਚੁੱਕਾ ਹੈ, ਇਸ ਤੋਂ ਬਾਅਦ ਅੱਗੇ ਵੀ ਲਗਾਤਾਰ ਤਿਆਰੀ ਚੱਲ ਰਹੀ ਹੈ। ਕਿੰਨਾ ਕੁ ਪ੍ਰਾਊਡ ਹੁੰਦਾ ਬਤੌਰ ਸਕੂਲ ਮੁਖੀ ਤੁਹਾਡੇ ਵਾਸਤੇ ਕਿ ਤੁਸੀਂ ਜੋ ਸੁਪਨਾ ਲੈ ਕੇ ਚੱਲੇ ਸੀ, ਉਹ ਸੁਪਨੇ ਵੱਲ ਲਗਾਤਾਰ ਵਧ ਰਹੇ ਹੋ?
ਜੀ, ਮੈਂ ਇਹੋ ਕਹਿ ਸਕਦਾ ਕਿ ਸਾਡੇ ਉੱਤੇ ਇੱਕ ਜ਼ਿੰਮੇਵਾਰੀ ਵੀ ਹੈ ਔਰ ਬੜਾ ਮਾਣ ਦੀ ਵਾਲੀ ਗੱਲ ਵੀ ਹੈ ਕਿ ਇੱਕ ਸਕੂਲ ਦੇ ਵਿੱਚੋਂ ਇਸ ਤਰ੍ਹਾਂ ਦੇ ਓਲੰਪੀਅਨ ਪੈਦਾ ਹੋ ਰਹੇ ਨੇ ਔਰ ਇਹ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ, ਕਿਉਂਕਿ ਇੱਕ ਜਦੋਂ ਖਿਡਾਰੀ ਇਸ ਲੈਵਲ ਤੱਕ ਪਹੁੰਚਦਾ ਹੈ ਤੇ ਬਹੁਤ ਸਾਰੇ ਹੋਰ ਜਿਹੜੇ ਬੱਚੇ ਨੇ ਉਹਨਾਂ ਨੂੰ ਇੰਸਪਾਇਰ ਕਰਦਾ ਹੈ। ਤੇ ਇਹਨੂੰ ਅਸੀਂ ਜ਼ਿੰਮੇਵਾਰੀ ਲੈ ਕੇ ਅੱਗੇ ਚੱਲ ਰਹੇ ਹਾਂ। ਇਸੇ ਤਰ੍ਹਾਂ ਇਹ ਨੰਬਰ ਜਿਹੜਾ ਖਿਡਾਰੀਆਂ ਦਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੱਧਦਾ ਰਹੇ।
ਜਿਹੜੇ ਖਿਡਾਰੀ ਸ਼ਮੂਲੀਅਤ ਕਰ ਰਹੇ ਨੇ ਇਸ ਵਰਲਡ ਕੱਪ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਜੀ, ਤੁਸੀਂ ਇੰਡੀਆ ਦੇ ਲਈ ਖੇਡਣਾ ਹੈ ਤੇ ਇੰਡੀਆ ਲਈ ਜਿੱਤਣਾ ਹੈ, ਕਿਉਂਕਿ ਹਾਕੀ ਸਾਡੇ ਦੇਸ਼ ਦਾ ਮਾਣ ਹੈ। ਇਸ ਮਾਣ ਨੂੰ ਅਸੀਂ ਬਣਾ ਕੇ ਰੱਖਣਾ।
Thank you. ਸੋ ਇਹ ਸਨ ਪ੍ਰਿੰਸੀਪਲ ਰਾਜੀਵ ਕੁਮਾਰ ਸ਼ਰਮਾ, ਜਿਨ੍ਹਾਂ ਨੇ ਸ਼ੁਭ ਕਾਮਨਾਵਾਂ ਆਪਣੀਆਂ ਖਿਡਾਰੀਆਂ ਨੂੰ ਦਿੱਤੀਆਂ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਵਾਸਤੇ ਬੜਾ ਪ੍ਰਾਊਡ, ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਸਕੂਲ ਹਮੇਸ਼ਾ ਇੱਕ ਸੁਪਨਾ ਲੈ ਕੇ ਚੱਲਿਆ ਸੀ ਤੇ ਉਸ ਸੁਪਨੇ ਦੇ ਚੱਲਦਿਆਂ ਅੱਜ ਤੱਕ ਪੰਜ ਓਲੰਪੀਅਨ ਜਿੱਥੇ ਉਹਨੇ ਦੇਸ਼ ਨੂੰ ਦਿੱਤੇ ਨੇ ਤੇ ਇਸ ਤੋਂ ਬਾਅਦ ਵੀ ਲਗਾਤਾਰ ਹੋਰ ਓਲੰਪੀਅਨ ਪੈਦਾ ਕਰਨ ਦਾ ਉਹ ਅਹਿਦ ਵੀ ਰੱਖਦੇ ਨੇ। ਕੁਝ ਹੋਰ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਬਣੇ ਰਹਿਣ ਕੇ ਸੁਰਿੰਦਰਪਾਲ ਸਿੰਘ ਰੂਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। 28 ਨਵੰਬਰ ਤੋਂ ਜੂਨੀਅਰ ਵਿਸ਼ਵ ਹਾਕੀ ਕੱਪ ਸ਼ੁਰੂ ਹੋ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਸ਼ਾਮਲ ਹੋ ਰਹੀਆਂ ਨੇ, ਭਾਗ ਲੈ ਰਹੀਆਂ ਨੇ। ਅੰਮ੍ਰਿਤਸਰ ਦੇ ਵਿੱਚ ਅੱਜ ਇਹ ਟਰਾਫੀ ਪਹੁੰਚੀ ਹੋਈ ਹੈ, ਜਿਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜੋ ਇਸ ਵਰਲਡ ਕੱਪ ਜੇਤੂ ਟੀਮ ਨੂੰ ਦਿੱਤੀ ਜਾਵੇਗੀ। ਇੱਕ ਦੌਰਾ ਕੀਤਾ ਜਾ ਰਿਹਾ ਪੂਰੇ ਦੇਸ਼ ਦਾ, ਤਾਂ ਜੋ ਜਿਹੜੇ ਨੌਜਵਾਨ ਨੇ ਖਾਸ ਤੌਰ ਤੇ ਉਹਨਾਂ ਤੱਕ ਇਹ ਟਰਾਫੀ ਲੈ ਕੇ ਜਾਈ ਜਾਵੇ ਤੇ ਉਹਨਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਵੀ ਪੈਦਾ ਹੋ ਸਕੇ ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਜਾਣਕਾਰੀ ਵੀ ਉਹ ਮਿਲ ਸਕੇ ਕਿ ਆਖਰ ਇਹ ਵਿਸ਼ਵ ਕੱਪ ਕਦੋਂ ਸ਼ੁਰੂ ਹੋ ਰਿਹਾ ਹੈ। ਇਸ ਵਿਸ਼ਵ ਕੱਪ ਨੂੰ ਲੈ ਕੇ ਵੱਡਾ ਉਤਸ਼ਾਹ ਹੈ, ਖਿਡਾਰੀ ਲਗਾਤਾਰ ਤਿਆਰੀਆਂ ਕਰ ਰਹੇ ਨੇ ਤੇ ਜਿਹੜੇ ਚਾਹਣ ਵਾਲੇ ਨੇ, ਜਿਹੜੇ ਹਾਕੀ ਨੂੰ ਪਿਆਰ ਕਰਦੇ ਨੇ ਪ੍ਰੇਮੀ, ਉਹ ਵੀ ਲਗਾਤਾਰ ਇਸ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਸਪਰਿੰਗਡੇਲ ਸਕੂਲ ਦੇ ਵਿੱਚ ਟਰਾਫੀ ਪਹੁੰਚੀ ਹੋਈ ਹੈ, ਜਿੱਥੇ ਅੱਜ ਸੈਰੇਮਨੀ ਕੀਤੀ ਜਾ ਰਹੀ ਹੈ, ਸਮਾਗਮ ਕੀਤਾ ਜਾ ਰਿਹਾ ਹੈ ਤੇ ਇਹ ਉਹ ਸਕੂਲ ਹੈ ਜਿਸ ਨੇ ਪੰਜ ਓਲੰਪੀਅਨ ਦੇਸ਼ ਨੂੰ ਦਿੱਤੇ ਨੇ। ਵੱਡਾ ਨਾਮ ਹੈ ਇਸ ਦਾ ਖਾਸ ਤੌਰ ਤੇ ਹਾਕੀ ਦੇ ਖੇਤਰ ਦੇ ਵਿੱਚ, ਜਿੱਥੇ ਲਗਾਤਾਰ ਇੱਕ ਪਨੀਰੀ ਤਿਆਰ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਓਲੰਪੀਅਨ ਇਸ ਸਕੂਲ ਨੇ ਪੈਦਾ ਕੀਤੇ ਨੇ। ਆਓ ਇਸ ਟਰਾਫੀ ਬਾਰੇ ਤੇ ਆਉਣ ਵਾਲੇ ਵਿਸ਼ਵ ਹਾਕੀ ਕੱਪ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ ਤੇ ਜਿਹੜੇ ਇਸ ਸਕੂਲ ਨਾਲ ਸੰਬੰਧਿਤ ਮੁਖੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਕਿਵੇਂ ਦਾ ਉਹ ਮਾਣ ਮਹਿਸੂਸ ਕਰਦੇ ਨੇ, ਕਿਉਂਕਿ ਅੱਜ ਇਹ ਟਰਾਫੀ ਇੱਥੇ ਪਹੁੰਚੀ ਹੈ ਤੇ ਇੱਥੋਂ ਹੁਣ ਅਗਲੇ ਸਫ਼ਰ ਲਈ ਉਹ ਰਵਾਨਾ ਹੋਵੇਗੀ।
ਜੀ, ਬਹੁਤ ਹੀ ਪ੍ਰਾਊਡ ਮੂਮੈਂਟ ਵਾਲੀ ਗੱਲ ਆ ਸਾਡੇ ਸਾਰੇ Punjab ਲਈ, ਖਾਸ ਕਰ ਅੰਮ੍ਰਿਤਸਰ ਲਈ, ਗੁਰੂ ਦੀ ਨਗਰੀ ਲਈ ਤੇ ਸਪਰਿੰਗਡੇਲ ਸਕੂਲ ਲਈ ਖਾਸ ਕਰਕੇ, ਜਿੱਥੇ ਵਰਲਡ ਕੱਪ ਅਨਵੇਲਿੰਗ ਸੈਰੇਮਨੀ ਸਟਾਰਟ ਹੋ ਰਹੀ ਹੈ ਤੇ ਟਰਾਫੀ ਦਾ ਟੂਰ ਸਟਾਰਟ ਹੋਣ ਜਾ ਰਿਹਾ। ਤੇ ਬੜਾ ਹੀ ਵਧੀਆ ਇਨੀਸ਼ੀਏਟਿਵ ਹੈ ਹਾਕੀ ਇੰਡੀਆ ਵੱਲੋਂ, ਹਾਕੀ Punjab ਵੱਲੋਂ ਕਿ ਟਰਾਫੀ ਦਾ ਟੂਰ ਕਰਵਾਇਆ ਜਾ ਰਿਹਾ, ਜਿਸ ਦੇ ਨਾਲ ਸਾਡੇ ਸਟੂਡੈਂਟ ਆ ਉਹ ਟਰਾਫੀ ਨੂੰ ਦੇਖਣਗੇ, ਉਹਨਾਂ ਵਿੱਚ ਸਪੋਰਟਸ ਦਾ ਜਜ਼ਬਾ ਪੈਦਾ ਹੋਊਗਾ, ਇੰਸਪਾਇਰ ਹੋਣਗੇ ਤੇ ਸਪੋਰਟਸ ਨਾਲ ਹੋਰ ਵੱਧ ਤੋਂ ਵੱਧ ਜੁੜਨਗੇ। ਸੋ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ ਤੇ ਸਪਰਿੰਗਡੇਲ ਸਕੂਲ ਵੀ ਸਟਾਰਟਿੰਗ ਤੋਂ ਹਾਕੀ ਨਾਲ ਔਰ ਹੋਰ ਸਪੋਰਟਸ ਨਾਲ ਬਹੁਤ ਜੁੜਿਆ ਹੋਇਆ ਤੇ ਬਹੁਤ ਹੀ ਸਪੋਰਟ ਕਰਦੇ ਰਹੇ ਨੇ ਸਟਾਰਟਿੰਗ ਤੋਂ ਹੀ। ਮੈਂ ਖੁਦ ਇੱਥੋਂ ਹਾਕੀ ਸਟਾਰਟ ਕੀਤੀ ਸੀਗੀ ਤੇ ਨਾਲ।